ਲੈ ਕੇ ਦਿਲ ਵਿੱਚ ਲੱਖਾਂ ਆਸਾਂ, ਲੈ ਕੇ ਦਿਲ ਵਿੱਚ ਲੱਖਾਂ ਆਸਾਂ, ਆਇਆ ਹਾਂ ਤੇਰੇ ਦਰਬਾਰ। ਮਿਹਰ ਕਰੀ ਮਿਹਰਾਂ ਦੇ ਸਾਈਆਂ, ਮੈਂ ਪਾਪੀ ਤੂੰ ਬਖਸ਼ਣਹਾਰ, ਮੈਂ ਪਾਪੀ ਤੂੰ ਬਖਸ਼ਣਹਾਰ, ਮੈਂ ਪਾਪੀ ਤੂੰ ਬਖਸ਼ਣਹਾਰ। ਹੋ ਹੋ।
ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾਂ ਕੋ ਬਿਗਨ ਨਾ ਕੋਊ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਪਰਮ ਪੂਜਯ ਪਾਕ ਹਜ਼ੂਰੇ ਅਨਵਰ ਵਾਲੀ ਕੁਲ ਆਲਮ, ਪਤਿਤ ਪਾਵਨ ਕਿਰਪਾ ਨਿਧਾਨ ਸਾਹਿਬ ਸੁਹਾਵਾ ਸਰਵਰੇ ਕਾਇਨਾਤ, ਹਾਜ਼ਰਾ ਹਜ਼ੂਰ ਜ਼ਾਹਿਰਾ ਜ਼ਹੂਰ ਸਰਬ ਕਲਾ ਭਰਪੂਰ ਤਖਤ ਚਵਰ ਛਤਰ ਦੇ ਮਾਲਕ ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਕੱਦਸ ਤੇ ਮੁਤਬਰਕ ਚਰਨਾਂ 'ਚ ਸੰਗਤ ਰੂਪ ਵਿੱਚ ਸਜ ਬੈਠੇ ਸਤਸੰਗੀ ਜਨੋਂ, ਸਮਾਂ ਮਿਲਿਆ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਖਲੋ ਕੇ ਕੁਝ ਕੁ ਮਿੰਟਾਂ ਵਾਸਤੇ ਗੁਰੂ ਇਤਿਹਾਸ ਅਤੇ ਗੁਰਮਤਿ ਵਿਚਾਰਾਂ ਕਹਿਣੀਆਂ ਸ਼ੁਰੂ ਕਰਾਂ। ਪੇਸ਼ ਦਰ ਇਸ ਤੋਂ ਕਿ ਮੈਂ ਆਪਣੇ ਵਿਚਾਰ ਕਹਿਣੇ ਆਰੰਭਾਂ, ਪਹਿਲਾਂ ਕਲਗੀਧਰ ਪਾਤਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਫਤਿਹ ਗਜਾ ਲਈ ਹੈ। ਅੱਜ ਹਾੜ ਦੇ ਮਹੀਨੇ ਦੀ ਸੰਗਰਾਂਦ ਦਾ ਦਿਵਸ ਹੈ ਤੇ ਪਾਤਸ਼ਾਹ ਦਾ ਬਚਨ ਹੈ, ਆਸਾੜ ਤਪੰਦਾ ਤਿਸ ਲੱਗੈ, ਹਰ ਨਾ ਹੁੰਦਾ ਜਿੰਨਾ ਪਾਸ। ਜਿਨ੍ਹਾਂ ਦੇ ਹਿਰਦੇ ਵਿੱਚ ਉਹਦੇ ਨਾਮ ਦਾ ਵਾਸਾ ਨਹੀਂ, ਉਹਨਾਂ ਲਈ ਹਾੜ ਤਪਦਾ ਹੈ। ਤੇ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਦਾ ਵਾਸ ਹੈ, ਹਰੀ ਦਾ ਨਾਮ ਹੈ, ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਨੇ ਜਿਹੜੇ, ਉਹਨਾਂ ਵਾਸਤੇ ਇਹ ਭਾਵੇਂ ਤਪਦਾ ਹੋਵੇ ਹਾੜ, ਪਰ ਪਾਤਸ਼ਾਹ ਕਹਿੰਦੇ ਉਹਨਾਂ ਵਾਸਤੇ ਸੁਹੰਦਾ ਹੈ। ਹੁਣ ਫੈਸਲਾ ਆਪਾਂ ਕਰਨਾ ਹੈ, ਮਨ ਦੀ ਅਵਸਥਾ ਕਿਹੋ ਜਿਹੀ ਕਰਨੀ ਹੈ। ਆਓ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਅਰਦਾਸ ਬੇਨਤੀ ਕਰੀਏ, ਪਾਤਸ਼ਾਹ ਸਾਡੇ ਹਿਰਦੇ ਵਿੱਚ ਪ੍ਰਭੂ ਦਾ ਵਾਸ ਰਹੇ। ਹਿਰਦੇ ਵਿੱਚ ਪ੍ਰਭੂ ਦਾ ਵਾਸ ਹੋਣ ਤੋਂ ਪਹਿਲਾਂ ਉਹਦਾ ਨਾਂ ਸਾਨੂੰ ਆਪਣੀ ਰਸਨਾ ਤੇ ਜਪਣਾ ਪਏਗਾ। ਮੈਂ ਫਤਿਹ ਅਰਜ਼ ਕਰਦਾ, ਫਤਿਹ ਵਿੱਚ ਦੋ ਵਾਰ ਵਾਹਿਗੁਰੂ ਸ਼ਬਦ ਜਪਾਂਗੇ। ਅਸੀਸ ਬਖਸ਼ਿਸ਼ ਕਰਿਓ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ 'ਚ ਆਪਣਾ ਮਸਤਕ ਝੁਕਾਓ, ਸ਼ਰਧਾ ਭਾਵਨਾ ਅਤੇ ਪਿਆਰ ਨਾਲ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਮ ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਭਾਵੇਂ ਉਹ ਦਿਹਾੜਾ ਲੰਘ ਚੁੱਕਿਆ, ਲੇਕਿਨ ਇਸ ਦਰਬਾਰ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਣੀ ਹੈ।
ਮੈਂ ਗੱਲ ਕਰਦਾ ਕਰਦਾ ਇੱਥੇ ਪਹੁੰਚਿਆ ਸਾਂ ਕਿ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੈਠੇ ਨੇ। ਯੋਧੇ ਆ ਗਏ, ਸੂਰਮੇ ਆ ਗਏ, ਸ਼ਸਤਰ ਆ ਗਏ, ਭੇਟਾਵਾਂ ਆ ਗਈਆਂ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਬਾਬਾ ਬਿਧੀ ਚੰਦ ਜੀ ਨੂੰ ਕਹਿੰਦੇ ਨੇ ਕਿ ਇਸ ਸੋਹਣੇ ਦਰਬਾਰ ਵਿੱਚ, ਇਸ ਤਖਤ ਤੇ ਸੂਰਮਿਆਂ ਨੂੰ ਆਪਣੇ ਇਤਿਹਾਸ ਨਾਲ ਜੋੜਨ ਵਾਸਤੇ ਇੱਕ ਢਾਡੀ ਜੱਥਾ ਬੁਲਾਇਆ ਜਾਏ। ਤੇ ਬਾਬਾ ਬਿਧੀ ਚੰਦ ਜੀ ਕਹਿੰਦੇ ਨੇ, ਪਾਤਸ਼ਾਹ ਹੈਨ ਮੇਰੇ ਨਗਰ ਵਿੱਚ ਦੋ ਢਾਡੀ, ਜਿਨ੍ਹਾਂ ਦਾ ਮੈਂ ਕੱਲ ਜ਼ਿਕਰ ਕਰਕੇ ਆਇਆ, ਬਾਬਾ ਨੱਥਾ ਜੀ ਤੇ ਬਾਬਾ ਅਬਦੁੱਲਾ ਜੀ। ਮੈਂ ਕੱਲ ਵੀ ਬੇਨਤੀ ਕਰਦਾ ਸੀ, ਅਸੀਂ ਕੱਲਾ ਨੱਥਾ ਅਬਦੁੱਲਾ ਕਹਿ ਕੇ ਲੰਘ ਜਾਂਦੇ ਹਾਂ। ਗੁਰਮੁਖ ਪਿਆਰਿਓ, ਉਹ ਸਾਡੇ ਪੈਗੰਬਰ ਨੇ, ਇਸ ਕਰਕੇ ਮੈਂ ਉਹਨਾਂ ਨੂੰ ਬਾਬਾ ਸ਼ਬਦ ਨਾਲ ਮੁਖਾਤਬ ਹੁੰਨਾ, ਬਾਬਾ ਨੱਥਾ ਜੀ ਤੇ ਬਾਬਾ ਅਬਦੁੱਲਾ ਜੀ। ਪਾਤਸ਼ਾਹ ਕਹਿੰਦੇ ਵੀ ਲੈ ਕੇ ਆਓ। ਜਦੋਂ ਬਾਬਾ ਬਿਧੀ ਚੰਦ ਜੀ ਤੁਰਨ ਲੱਗੇ, ਪਾਤਸ਼ਾਹ ਕਹਿੰਦੇ ਇਉਂ ਨਹੀਂ, ਉਹਨਾਂ ਨੇ ਆ ਕੇ ਗੁਰੂ ਕਾ ਜਸ ਕਰਨਾ ਹੈ, ਉਹਨਾਂ ਨੂੰ ਸ਼ਰਧਾ ਨਾਲ, ਸਤਕਾਰ ਨਾਲ, ਪਿਆਰ ਨਾਲ, ਭਾਵਨਾ ਨਾਲ ਤੇ ਸਤਕਾਰ ਨਾਲ ਲੈ ਕੇ ਆਉਣਾ। ਸੱਚੇ ਪਾਤਸ਼ਾਹ ਕਹਿੰਦੇ ਨੇ, ਮੈਂ ਕੱਲ ਜ਼ਿਕਰ ਕੀਤਾ ਸੀ ਵੀ ਦੋ ਤਰ੍ਹਾਂ ਕਰਕੇ ਸਾਖੀ ਸਾਨੂੰ ਮਿਲਦੀ। ਇੱਕ ਕਹਿੰਦੇ ਨੇ ਵੀ ਰਥ ਬੱਗੀਆਂ ਭੇਜੀਆਂ ਪਾਤਸ਼ਾਹ ਨੇ, ਤੇ ਕੁਝ ਇਤਿਹਾਸਕਾਰ ਕਹਿੰਦੇ ਨੇ ਵੀ ਦੋ ਹਾਥੀ ਭੇਜੇ, ਵੀ ਹਾਥੀਆਂ ਤੇ ਕਾਠੀਆਂ ਪਾ ਕੇ ਜੀਨ ਸ਼ਿੰਗਾਰ ਕੇ ਉਹਨਾਂ ਢਾਡੀਆਂ ਨੂੰ ਇੱਥੇ ਲੈ ਕੇ ਆਓ। ਬਾਬਾ ਬਿਧੀ ਚੰਦ ਜੀ ਪਹੁੰਚ ਗਏ ਆਪਣੇ ਨਗਰ ਸੁਰ ਸਿੰਘ। ਆਵਾਜ਼ ਮਾਰੀ ਜਾ ਕੇ ਉਹਨਾਂ ਢਾਡੀਆਂ ਦੇ ਘਰ ਵਿੱਚ ਬਾਬਾ ਨੱਥਾ ਜੀ ਤੇ ਬਾਬਾ ਅਬਦੁੱਲਾ ਜੀ। ਜਦੋਂ ਬਾਬਾ ਬਿਧੀ ਚੰਦ ਜੀ ਨੇ ਆਵਾਜ਼ ਮਾਰੀ ਤੇ ਮੁਖਾਤਬ ਹੁੰਦਿਆਂ ਆਖਿਆ, ਤੁਹਾਡੇ ਕਰਮ ਸਵੱਲੇ, ਤੁਹਾਡੇ ਤੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਸਵੱਲੀ ਨਜ਼ਰ ਏ, ਤੁਹਾਨੂੰ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਚੇਤੇ ਕੀਤਾ, ਯਾਦ ਕੀਤਾ। ਆਪਣੇ ਸਾਜ ਢੱਡ ਸਰੰਗਾ ਸੰਭਾਲੋ, ਤੁਸਾਂ ਨੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਖਲੋ ਕੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਚਰਨਾਂ 'ਚ ਯੋਧਿਆਂ ਦੀਆਂ 12 ਗਾਉਣੀਆਂ ਨੇ। ਬਾਬਾ ਬਿਧੀ ਚੰਦ ਸੁਰ ਸਿੰਘ ਨਗਰ ਵਿੱਚ ਪਹੁੰਚ ਕੇ ਜਿਵੇਂ ਉਹਨਾਂ ਢਾਡੀਆਂ ਨੂੰ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸੰਦੇਸ਼ਾ ਦਿੰਦੇ ਨੇ, ਉਹਨਾਂ ਲਾਈਨਾਂ ਦਾ ਜ਼ਿਕਰ ਢਾਡੀ ਕਲਾ ਦੀ ਸ਼ਾਨਦਾਰ ਵੰਨਗੀ ਰਾਹੀਂ ਢਾਡੀ ਸ਼ਮਸ਼ੇਰ ਸਿੰਘ ਖੰਡੂਰ, ਸਰੰਗੀ ਮਾਸਟਰ ਮੱਖਣਦੀਪ ਸਿੰਘ ਤਿਹਾੜਾ ਹੈ, ਇਉਂ ਕਹਿੰਦੇ ਨੇ ਜੀ।
ਬਿਧੀ ਚੰਦ ਨੇ ਆਖਿਆ ਢਾਡੀਆਂ ਨੂੰ, ਛੇਵੇਂ ਪਾਤਸ਼ਾਹ ਯਾਦ ਫਰਮਾਇਆ ਏ।
ਬਿਧੀ ਚੰਦ ਜੀ ਆਖਿਆ ਢਾਡੀਆਂ ਨੂੰ, ਛੇਵੇਂ ਪਾਤਸ਼ਾਹ
ਯਾਦ ਫਰਮਾਇਆ ਏ।
ਅੰਮ੍ਰਿਤਸਰ ਹਰਮੰਦਰ ਦੇ ਸਾਹਮਣੇ ਹੀ ਉਹਨਾਂ ਤਖਤ ਬਈ, ਹਾਂ ਹਾਂ ਤਖਤ ਬਈ, ਉਹਨਾਂ ਤਖਤ ਅਕਾਲ ਬਣਵਾਇਆ ਏ। ਅੰਮ੍ਰਿਤਸਰ ਹਰਮੰਦਰ ਦੇ ਸਾਹਮਣੇ ਹੀ ਉਹਨਾਂ ਤਖਤ
ਅਕਾਲ ਬਣਵਾਇਆ ਏ।
12 ਵੀਰ ਜਰਨੈਲਾਂ ਦੇ ਸੁਣ ਬਦਲੇ ਸੱਦਾ ਤੁਸਾਂ ਦੇ, ਹਾਂ ਹਾਂ ਤੁਸਾਂ ਦੇ, ਸੱਦਾ ਤੁਸਾਂ ਦੇ ਤਾਈਂ ਪਹੁੰਚਾਇਆ ਏ। 12 ਵੀਰ ਜਰਨੈਲਾਂ ਦੀਆਂ ਸੁਣ ਬਦਲੇ ਸੱਦਾ ਤੁਸਾਂ ਦੇ
ਤਾਈਂ ਪਹੁੰਚਾਇਆ ਏ।
ਸਾਡੀ ਕਲਾ ਨੂੰ ਦੇਣਾ ਸਨਮਾਨ ਪੂਰਾ ਇਸ ਵਾਸਤੇ, ਹਾਂ ਹਾਂ ਵਾਸਤੇ, ਇਸ ਵਾਸਤੇ ਹਾਥੀ ਕਲਾਇਆ ਏ।
ਢਾਡੀ ਕਲਾ ਨੂੰ ਦੇਣਾ ਸਨਮਾਨ ਪੂਰਾ, ਇਸੇ ਵਾਸਤੇ
ਹਾਥੀ ਕਲਾਇਆ ਏ।
ਲਓ ਸਾਜ ਜੀ, ਸਾਜ ਜੀ, ਲਓ ਸਾਜ ਤੇ ਜਲਦੀ ਹੀ ਤਿਆਰ ਹੋਵੋ, ਹੱਥੋਂ ਵਕਤ ਨਾ ਜਾਏ ਗਵਾਇਆ ਏ। ਲਓ ਸਾਜ ਤੇ ਜਲਦੀ ਹੀ ਤਿਆਰ ਹੋਵੋ, ਹੱਥੋਂ ਵਕਤ ਨਾ ਜਾਏ
ਗਵਾਇਆ ਏ।
ਲੈਣ ਪਹੁੰਚਿਆ ਮਾਨ ਗੁਰਦੇਵ ਕੋਲੋਂ ਮੱਖਣ ਸ਼ੇਰ ਬਈ, ਹਾਂ ਹਾਂ ਸ਼ੇਰ ਬਈ, ਮੱਖਣ ਸ਼ੇਰ ਨਾ ਸੁੰਮਣ ਦੇ ਮੱਖਣ ਸ਼ੇਰ ਨਾ ਸੁੰਮਣ ਦੇ ਮੱਖਣ ਸ਼ੇਰ ਨਾ ਸੁੰਮਣ ਦੇ ਆਇਆ ਏ।
ਆਇਆ ਏ। ਆਇਆ ਏ।
ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਮਹਾਨ ਕਮਾਈ ਦਾ ਧਿਆਨ ਧਰ ਕੇ ਇੱਕ ਵਾਰ ਸਾਰੇ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਬਾਬਾ ਬਿਧੀ ਚੰਦ ਜੀ ਸੁਰ ਸਿੰਘ ਨਗਰ ਵਿੱਚ ਗਏ। ਬਾਬਾ ਨੱਥਾ ਜੀ ਤੇ ਬਾਬਾ ਅਬਦੁੱਲਾ ਜੀ ਦੇ ਘਰ ਅੱਗੇ ਜਾ ਕੇ ਭਾਈ ਸਾਹਿਬ ਆਖ ਕੇ ਆਵਾਜ਼ ਮਾਰੀ, ਕਿਉਂਕਿ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਸਨ ਨਾ ਵੀ ਸਤਕਾਰ ਨਾਲ ਲੈ ਕੇ ਆਉਣਾ ਹੈ। ਉਹਨਾਂ ਨੇ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਖਲੋ ਕੇ ਗੁਰੂ ਕੀ ਗੱਲ ਕਰਨੀ ਹੈ, ਯੋਧਿਆਂ ਦੀ ਗੱਲ ਕਰਨੀ ਹੈ, ਇਤਿਹਾਸ ਦੀ ਗੱਲ ਕਰਨੀ ਹੈ, ਸਤਕਾਰ ਨਾਲ ਲੈ ਕੇ ਆਉਣਾ। ਮੈਂ ਕੱਲ ਜ਼ਿਕਰ ਕੀਤਾ ਸੀ, ਜਦੋਂ ਦੱਸ ਰਹੇ ਸਨ ਬਾਬਾ ਬਿਧੀ ਚੰਦ ਜੀ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਪੁੱਛਿਆ ਸੀ ਨਾ ਪਾਤਸ਼ਾਹ ਨੇ ਵੀ ਕਿਹੋ ਜਿਹੇ ਨੇ ਉਹ ਲੋਕ, ਕਿਹੋ ਜਿਹੀ ਉਹਨਾਂ ਦੀ ਰਹਿਣੀ ਸਹਿਣੀ, ਕਿਹੋ ਜਿਹਾ ਉਹਨਾਂ ਦਾ ਕਾਰਜ ਖੇਤਰ, ਕਿਹੋ ਜਿਹੀ ਉਹਨਾਂ ਦੀ ਸ਼ਕਲੋ ਸ਼ਬਾਹਤ, ਕਿਹੋ ਜਿਹੀ ਉਹਨਾਂ ਦੀ ਰੂਪ ਰੇਖਾ। ਬਾਬਾ ਬਿਧੀ ਚੰਦ ਜੀ ਨੇ ਦੱਸਿਆ ਸੀ, ਪਾਤਸ਼ਾਹ ਸਾਜੀ ਬੜੇ ਚੰਗੇ ਨੇ, ਆਵਾਜ਼ਾਂ ਬੜੀਆਂ ਕਮਾਲ ਦੀਆਂ ਨੇ, ਲੇਕਿਨ ਇੱਕ ਆਪਣੇ ਮੋਢੇ 'ਚ ਸਰੰਗਾ ਪਾਉਂਦਾ ਹੈ, ਦੂਜਾ ਹੱਥ ਵਿੱਚ ਢੱਡ ਪਕੜਦਾ ਹੈ, ਸਾਡੇ ਨਗਰ ਵਿੱਚ ਗੇੜਾ ਦਿੰਦੇ ਨੇ। ਜਦੋਂ ਕਿਸੇ ਤਕੜੇ ਦਾ, ਕਿਸੇ ਅਮੀਰ ਦਾ, ਕਿਸੇ ਧਨਾੜ ਦਾ ਘਰ ਆਉਂਦਾ, ਉਹਦੇ ਅੱਗੇ ਖਲੋ ਕੇ ਆਵਾਜ਼ ਦਿੰਦੇ ਨੇ ਤੇ ਉਹਨਾਂ ਦੇ ਬਜ਼ੁਰਗਾਂ ਦਾ ਨਾਂ ਲੈ ਲੈ ਕੇ ਟੋਟਕੇ ਜੋੜ ਕੇ ਕਵਿਤਾਵਾਂ ਸੁਣਾਉਂਦੇ ਨੇ। ਜਿਹਦੇ ਬਜ਼ੁਰਗ ਦੀ ਤਾਰੀਫ ਕੀਤੀ ਜਾਂਦੀ ਏ, ਸਿਫਤ ਕੀਤੀ ਜਾਂਦੀ ਏ, ਉਹ ਖੁਸ਼ ਹੋ ਕੇ ਕੋਈ ਨਾ ਕੋਈ ਪਾਈ ਪੈਸਾ ਦਿੰਦਾ, ਕੋਈ ਦਾਣਿਆਂ ਦਾ ਬੁੱਕ ਪਾ ਦਿੰਦਾ, ਕੋਈ ਆਟੇ ਦੀ ਲੱਪ ਪਾਉਂਦਾ, ਕੋਈ ਬਸਤਰ ਦੇ ਦਿੰਦਾ। ਇਹਦੇ ਨਾਲ ਉਹਨਾਂ ਦਾ ਇੱਕ ਦਿਨ ਦਾ ਪਰਿਵਾਰ ਦਾ ਗੁਜ਼ਾਰਾ ਚੱਲਦਾ। ਪਾਤਸ਼ਾਹ ਦਰ ਦਰ ਅੱਗੇ ਮੰਗਦੇ ਨੇ। ਧੰਨ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ, ਮੈਂ ਸਵਾਸ ਸਵਾਸ ਸੱਚੇ ਪਾਤਸ਼ਾਹ ਦੇ ਨਾਮ ਦਾ ਸਿਮਰਨ ਕਰਨ ਵਾਲਾ ਢਾਡੀ ਹਾਂ। ਪਾਤਸ਼ਾਹ ਤੁਸਾਂ ਨੇ ਸਾਨੂੰ ਨਿਵਾਜਿਆ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ, ਹੋਵੇ ਗੁਰੂ ਕਾ ਢਾਡੀ, ਉਹ ਦਰ ਦਰ ਤੇ ਮੰਗਦਾ ਕਿਉਂ ਫਿਰੇ? ਲੈ ਕੇ ਆਓ ਸਤਕਾਰ ਦੇ ਨਾਲ। ਬਾਬਾ ਬਿਧੀ ਚੰਦ ਜੀ ਨੇ ਜਦੋਂ ਜਾ ਕੇ ਆਖਿਆ, ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ, ਉਹਨਾਂ ਆਖਿਆ ਕੌਣ? ਸਾਨੂੰ ਤੇ ਇਸ ਨਗਰ ਵਿੱਚ ਕਿਸੇ ਨੇ ਏਡੇ ਸਤਕਾਰ ਨਾਲ ਬੁਲਾਇਆ ਨਹੀਂ, ਇਹ ਭਾਈ ਸਾਹਿਬ ਆਖ ਕੇ ਕੌਣ ਆਵਾਜ਼ ਮਾਰਦਾ ਹੈ? ਘਰ ਦਾ ਦਰਵਾਜ਼ਾ ਖੋਲ੍ਹਿਆ, ਕੀ ਵੇਖਿਆ? ਸਾਹਮਣੇ ਬਾਬਾ ਬਿਧੀ ਚੰਦ ਜੀ ਖਲੋਤੇ ਨੇ। ਬਾਬਾ ਬਿਧੀ ਚੰਦ ਜੀ ਨੇ ਫਿਰ ਹੱਥ ਜੋੜ ਕੇ ਸਤਕਾਰ ਕੀਤਾ ਤੇ ਭਾਈ ਨੱਥਾ ਤੇ ਭਾਈ ਅਬਦੁੱਲਾ ਨੇ ਪੁੱਛਿਆ ਆਉਣ ਦਾ ਕਾਰਨ। ਉਹਨਾਂ ਆਖਿਆ, ਤੁਹਾਡੇ ਭਾਗ ਜਾਗੇ ਨੇ, ਤੁਹਾਡੇ ਤੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਸਵੱਲੀ ਨਜ਼ਰ ਹੋ ਗਈ। ਮੈਂ ਅਕਸਰ ਜ਼ਿਕਰ ਕਰਦਾ ਹੁੰਨਾ, ਜਦੋਂ ਕਿਸੇ ਸਿੱਖ ਉੱਤੇ ਗੁਰੂ ਦੀ ਨਜ਼ਰ ਸਵੱਲੀ ਹੁੰਦੀ ਹੈ ਨਾ, ਤੇ ਉਹਨੂੰ ਪ੍ਰਾਪਤ ਪਤਾ ਕੀ ਹੁੰਦਾ ਹੈ? ਤੁਸੀਂ ਬਾਣੀ ਪੜ੍ਹਨ ਵਾਲੇ ਬੈਠੇ ਹੋ, ਪਾਤਸ਼ਾਹ ਦਾ ਬਚਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ।
ਨਦਰ ਕਰੇ, ਨਦਰ ਨਿਹਾਲ।
ਬਾਬਾ ਬਿਧੀ ਚੰਦ ਜੀ ਕਹਿੰਦੇ, ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਤੁਹਾਡੇ ਤੇ ਸਵੱਲੀ ਨਜ਼ਰ ਏ, ਤੁਹਾਨੂੰ ਪਾਤਸ਼ਾਹ ਨੇ ਬੁਲਾਵਾ ਘੱਲਿਆ, ਤੁਹਾਨੂੰ ਪਾਤਸ਼ਾਹ ਨੇ ਸੱਦਾ ਦਿੱਤਾ। ਦੇਰੀ ਨਾ ਕਰੋ, ਆਪਣੇ ਸਾਜ ਸੰਭਾਲੋ ਤੇ ਆਓ, ਅਸੀਂ ਤੁਹਾਨੂੰ ਲੈਣ ਵਾਸਤੇ ਆਏ ਹਾਂ। ਉਹਨਾਂ ਆਖਿਆ, ਜਿਵੇਂ ਹਰ ਰੋਜ਼ ਪੈਦਲ ਚੱਲ ਕੇ ਸਫ਼ਰ ਕਰਦੇ ਆ, ਇੱਕ ਨਗਰ ਤੋਂ ਦੂਜੇ ਨਗਰ ਮੰਗਣ ਵਾਸਤੇ ਜਾਂਦੇ ਆ, ਸ਼ਾਇਦ ਇਸੇ ਤਰ੍ਹਾਂ ਜਾਣਾ ਪਵੇ। ਉਹਨਾਂ ਢੱਡ ਤੇ ਸਰੰਗੀ ਸੰਭਾਲੀ, ਜਦੋਂ ਆਪਣੇ ਘਰ ਤੋਂ ਬਾਹਰ ਨਿਕਲੇ, ਬਾਬਾ ਬਿਧੀ ਚੰਦ ਜੀ ਹਾਥੀ ਵੱਲ ਇਸ਼ਾਰਾ ਕਰਦੇ ਨੇ। ਇੱਕ ਵਾਰ ਫੇਰ ਸਾਰੀ ਸੰਗਤ ਗੱਜ ਕੇ ਆਖੋ ਸਤਨਾਮ ਬਾਬਾ ਬਿਧੀ ਚੰਦ ਜੀ ਕਹਿੰਦੇ, ਤੁਸਾਂ ਨੇ ਪੈਦਲ ਚੱਲ ਕੇ ਨਹੀਂ ਜਾਣਾ।
ਸ਼੍ਰੀ ਵਾਹਿਗੁਰੂ ਜੀ।
ਮੈਂ ਜ਼ਿਕਰ ਕਰਕੇ ਆਇਆ, ਦੋ ਤਰ੍ਹਾਂ ਦੇ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ। ਕੁਝ ਇਤਿਹਾਸਕਾਰ ਕਹਿੰਦੇ ਨੇ ਬੱਗੀਆਂ ਸ਼ਿੰਗਾਰੀਆਂ ਹੋਈਆਂ ਨੇ ਤੇ ਕੁਝ ਇਤਿਹਾਸਕਾਰ ਕਹਿੰਦੇ ਨੇ ਹਾਥੀ ਸ਼ਿੰਗਾਰੇ ਹੋਏ। ਧੰਨ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ, ਇਹ ਤੇਰੇ ਦਰ ਦਾ ਬਿਰਦ ਹੈ, ਜੇ ਅਸੀਂ ਤੇਰੇ ਚਰਨਾਂ 'ਚ ਖਲੋ ਕੇ ਤੇਰਾ ਜਸ ਕਰਦੇ ਹਾਂ, ਤੁਸਾਂ ਨੇ ਸਾਨੂੰ ਇਹ ਬਹੁਤ ਵੱਡੀ ਵਡਿਆਈ ਦਿੱਤੀ, ਬਹੁਤ ਵੱਡਾ ਮਾਣ ਦਿੱਤਾ। ਪਾਤਸ਼ਾਹ ਉਸ ਵੇਲੇ ਜੇ ਭਾਈ ਨੱਥਾ ਜੀ ਤੇ ਭਾਈ ਅਬਦੁੱਲਾ ਜੀ ਨੂੰ ਲੈਣ ਵਾਸਤੇ ਪਾਤਸ਼ਾਹ ਤੁਸਾਂ ਨੇ ਹਾਥੀ ਘਲਾਰੇ ਨੇ, ਖਿਮਾ ਕਰਿਓ, ਜਦੋਂ ਕਿਤੇ ਆ ਕੇ ਜਹਾਜ਼ ਦੀ ਸੀਟ ਤੇ ਬੈਠਦੇ ਆ ਨਾ, ਇੱਧਰ ਤੁਹਾਡੇ ਵੱਲ ਨੂੰ ਚੱਲਦੇ ਆ, ਤੇ ਇੱਕ ਵਾਰ ਮਨ ਵਿੱਚੋਂ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਸ਼ਬਦ ਜ਼ਰੂਰ ਨਿਕਲਦਾ ਹੈ। ਤੁਹਾਡੀਆਂ ਆਸੀਸਾਂ ਦੇ ਨਾਲ ਮੈਂ 18 ਵਾਰ ਆਪਣੇ ਜਥੇ ਸਮੇਤ ਕੈਨੇਡਾ ਜਾ ਆਇਆ, 9 ਵਾਰ ਅਮਰੀਕਾ ਜਾ ਆਇਆ, 5 ਵਾਰ ਆਸਟ੍ਰੇਲੀਆ, 5 ਵਾਰ ਯੂਰਪ, ਨਿਊਜ਼ੀਲੈਂਡ, ਆ ਦੂਜੀ ਵਾਰ ਤੁਹਾਡੇ ਕੋਲੇ ਆਇਆ। ਇਹਦੇ 'ਚ ਮੇਰੀ ਸਮਰੱਥਾ ਨਹੀਂ, ਮੇਰੀ ਵਡਿਆਈ ਨਹੀਂ। ਜਿਸ ਗੁਰੂ ਦਾ ਜਸ ਕਰਦੇ ਆ, ਇਹ ਇਸ ਗੁਰੂ ਦੀ ਕਿਰਪਾ ਹੈ ਤੇ ਤੁਹਾਡੀਆਂ ਸੰਗਤ ਦੀਆਂ ਆਸੀਸਾਂ ਨਾਲ ਮੈਂ ਜ਼ਿਕਰ ਕਰ ਰਿਹਾ ਸੀ। ਹਾਥੀ ਤੇ ਬਿਠਾਇਆ ਬਾਬਾ ਨੱਥਾ ਜੀ ਤੇ ਬਾਬਾ ਅਬਦੁੱਲਾ ਜੀ ਨੂੰ। ਇੱਕ ਵਾਰ ਬਾਬਾ ਨੱਥਾ ਤੇ ਬਾਬਾ ਅਬਦੁੱਲਾ ਜੀ ਦੇ ਨੇਤਰਾਂ ਵਿੱਚ ਵੈਰਾਗ ਦਾ ਜਲ ਆਇਆ। ਇੱਥੋਂ ਚੱਲਣ ਲੱਗੇ ਆ, ਇੰਨਾ ਸਤਿਕਾਰ ਆਪਣੇ ਨਗਰ ਤੋਂ ਸ਼ੁਰੂ ਹੋ ਗਿਆ। ਜਦੋਂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਜਾਵਾਂਗੇ ਕਿੰਨਾ ਕੁ ਸਤਿਕਾਰ ਮਿਲੇਗਾ। ਸੰਖੇਪ ਹੈ ਸਮਾਂ। ਚੋਣਵੇਂ ਸਿੱਖ ਇਹਨਾਂ ਨੂੰ ਨਾਲ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਾਵਨ ਅਸਥਾਨ ਤੇ ਪਹੁੰਚ ਗਏ। ਪਹਿਲਾਂ ਇਹਨਾਂ ਦੋਨਾਂ ਸਿੱਖਾਂ ਨੂੰ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਪਾਵਨ ਚਰਨਾਂ 'ਚ ਮੱਥਾ ਟਿਕਾਇਆ, ਨਮਸਕਾਰ ਕਰਵਾਈ ਤੇ ਉਸ ਤੋਂ ਬਾਅਦ ਇਹ ਆ ਗਏ ਸ੍ਰੀ ਅਕਾਲ ਤਖਤ ਸਾਹਿਬ ਤੇ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਚਰਨਾਂ 'ਚ ਨਤਮਸਤਕ ਹੋਏ, ਮੱਥਾ ਟੇਕਿਆ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਨੇ ਫਿਰ ਖੋਲੋ ਸਾਜ਼। ਮੈਂ ਪਹਿਲਾਂ ਜ਼ਿਕਰ ਕਰਕੇ ਆਇਆ, ਇਹਨਾਂ ਨੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦੀਦਾਰ ਕੀਤੇ ਕਿਉਂਕਿ ਚੱਲ ਕੇ ਆਏ ਸਨ। ਜ਼ਿਕਰ ਕੀਤਾ ਸੀ ਭਾਈ ਬਿਧੀ ਚੰਦ ਜੀ ਨੇ ਵੀ ਸਤਿਗੁਰੂ ਗੁਰੂ ਨਾਨਕ ਦਾ ਛੇਵਾਂ ਸਰੂਪ ਹੈ, ਅਕਾਲ ਪੁਰਖ ਦੀ ਜੋਤ ਹੈ, ਰੱਬ ਦਾ ਸਰੂਪ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ। ਇਹਨਾਂ ਨੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨੇਤਰਾਂ ਵਿੱਚ ਨੇਤਰ ਪਾ ਕੇ ਵੇਖੇ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਇਹਨਾਂ ਦੇ ਨੇਤਰਾਂ ਵਿੱਚ ਨੇਤਰ ਪਾ ਕੇ ਵੇਖੇ, ਹੋ ਗਿਆ ਨਾ ਨਦਰੀ ਨਦਰ ਨਿਹਾਲ, ਜਿਨ ਕਾ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ।
ਨਦਰ ਨਿਹਾਲ।
ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ ਤੁਹਾਡੀ ਢੱਡ ਦੀ ਥਾਪ ਇਹ ਦੁਸ਼ਮਣਾਂ ਦੇ ਸੀਨੇ ਵਿੱਚ ਹਲਚਲ ਪੈਦਾ ਕਰ ਦੇਵੇ ਤੇ ਤੁਹਾਡੇ ਆ ਗੱਜ ਦੇ ਨਾਲ ਬੰਨੇ ਹੋਏ ਘੁੰਗਰੂ ਇਹ ਸੂਰਮਿਆਂ ਵਿੱਚ ਲੜਨ ਮਰਨ ਦਾ ਚਾਅ, ਆਪਾ ਵਾਰਨ ਦਾ ਚਾਅ ਪੈਦਾ ਕਰ ਦੇਣ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉਹਨਾਂ ਢਾਡੀਆਂ ਨੂੰ ਵਾਰ ਅਰੰਭਣ ਤੋਂ ਪਹਿਲਾਂ ਜਿਹੜਾ ਸੰਦੇਸ਼ ਦਿੰਦੇ ਨੇ, ਉਹਨਾਂ ਲਾਈਨਾਂ ਦਾ ਜ਼ਿਕਰ ਮੁੱਲਾਂਪੁਰ ਵਾਲਾ ਢਾਡੀ ਜੱਥਾ ਇਉਂ ਬੇਨਤੀ ਕਰਦਾ ਹੈ।
ਛੇਵੇਂ ਪਾਤਸ਼ਾਹ ਜੀ ਸੱਚੀ ਸਰਕਾਰ ਨੇ, ਛੇਵੇਂ ਪਾਤਸ਼ਾਹ ਜੀ ਸੱਚੀ ਸਰਕਾਰ ਨੇ ਨੱਥ ਅਬਦਲ ਨੂੰ ਕਿਹਾ ਫਰਮਾਨ, ਨੱਥ ਅਬਦਲ ਨੂੰ ਕਿਹਾ ਫਰਮਾਨ।
ਛੇਵੇਂ ਪਾਤਸ਼ਾਹ ਜੀ ਸੱਚੀ ਸਰਕਾਰ ਨੇ, ਛੇਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਜੀ ਸੱਚੀ ਸਰਕਾਰ ਨੇ ਨੱਥ ਅਬਦੁੱਲ ਨੂੰ ਕਿਹਾ ਫਰਮਾ, ਨੱਥ ਅਬਦੁੱਲ ਨੂੰ ਕਿਹਾ ਫਰਮਾ।
ਜਿਹੜਾ ਕਾਇਰਤਾ ਦਾ ਲੱਗਿਆ ਜੰਗਾਲਿਓ, ਜਿਹੜਾ ਕਾਇਰਤਾ ਦਾ ਲੱਗਿਆ ਜੰਗਾਲ ਹੈ, ਲਾ ਕੇ ਪਾਣ ਦਿਓ ਅਣਖ ਚੜਾ, ਲਾ ਕੇ ਪਾਣ ਦਿਓ ਅਣਖ ਚੜਾ।
ਜਿਹੜਾ ਕਾਇਰਤਾ ਦਾ ਲੱਗਿਆ ਜੰਗਾਲ ਹੈ, ਜਿਹੜਾ ਕਾਇਰਤਾ ਦਾ ਲੱਗਿਆ ਜੰਗਾਲ ਹੈ, ਲਾ ਕੇ ਪਾਣ ਦਿਓ ਅਣਖ ਚੜਾ, ਲਾ ਕੇ ਪਾਣ ਦਿਓ ਅਣਖ ਚੜਾ।
ਰੋਜ਼ ਰੋਜ਼ ਨੀ ਅਸਾਂ ਨੇ ਭਾਣੇ ਮੰਨਣੇ, ਰੋਜ਼ ਰੋਜ਼ ਨੀ ਅਸਾਂ ਨੇ ਭਾਣੇ ਮੰਨਣੇ, ਰੋਜ਼ ਹੋਵਣਾ ਨੀ ਤਨ ਸੜਵਾ, ਰੋਜ਼ ਹੋਵਣਾ ਨਾ ਤਨ ਸੜਵਾ।
ਰੋਜ਼ ਰੋਜ਼ ਨੀ ਅਸਾਂ ਨੇ ਭਾਣੇ ਮੰਨਣੇ, ਰੋਜ਼ ਰੋਜ਼ ਨਹੀਂ, ਰੋਜ਼ ਰੋਜ਼ ਨਹੀਂ ਅਸਾਂ ਨੇ ਭਾਣੇ ਮੰਨਣੇ, ਰੋਜ਼ ਹੋਣਾ ਨਹੀਂ ਤਨ ਸੜਵਾ, ਰੋਜ਼ ਹੋਣਾ ਨਹੀਂ ਤਨ ਸੜਵਾ।
ਐਸੀ ਕੱਢ ਕੇ ਆਵਾਜ਼ ਵਿੱਚੋਂ ਢੱਡ ਦੇ, ਐਸੀ ਕੱਢ ਕੇ ਆਵਾਜ਼ ਵਿੱਚੋਂ ਢੱਡ ਦੇ, ਦਿਓ ਸੁੱਤੀ ਹੋਈ ਕੌਮ ਜਗਾ, ਦਿਓ ਸੁੱਤੀ ਹੋਈ ਕੌਮ ਜਗਾ।
ਐਸੀ ਕੱਢ ਕੇ ਆਵਾਜ਼ ਵਿੱਚੋਂ ਢੱਡ ਦੇ, ਐਸੀ ਕੱਢ ਕੇ, ਐਸੀ ਕੱਢ ਕੇ ਆਵਾਜ਼ ਵਿੱਚੋਂ ਢੱਡ ਦੇ, ਤੇ ਉਹ ਸੁੱਤੀ ਹੋਈ ਕੌਮ ਜਗਾ, ਤੇ ਉਹ ਸੁੱਤੀ ਹੋਈ ਕੌਮ ਜਗਾ।
ਜਿਹੜੇ ਗੱਜ ਨਾਲ ਬੱਝੇ ਹੋਏ ਘੁੰਗਰੂ ਜਿਹੜੇ ਗਜ ਨਾਲ ਵੱਜੇ ਹੋਏ ਘੁੰਗਰੂ, ਜਿਹੜੇ ਗਜ ਨਾਲ ਵੱਜੇ ਹੋਏ ਘੁੰਗਰੂ, ਪੈਦਾ ਕਰਨ ਮਰਨ ਦਾ ਚਾਅ, ਪੈਦਾ ਕਰਨ ਮਰਨ ਦਾ ਚਾਅ।
ਜਿਹੜੇ ਗੱਜ ਨਾਲ ਵੱਜੇ ਹੋਏ ਘੁੰਗਰੂ, ਜਿਹੜੇ ਗੱਜ ਨਾਲ ਵੱਜੇ ਹੋਏ ਘੁੰਗਰੂ, ਪੈਦਾ ਕਰਨ ਮਰਨ ਦਾ ਚਾਅ, ਪੈਦਾ ਕਰਨ ਮਰਨ ਦਾ ਚਾਅ।
ਜਿਹੜੇ ਪੈਰ ਨਾ ਧਰਤੀ ਤੇ ਰੱਖਦੇ, ਜਿਹੜੇ ਪੈਰ ਨਾ ਧਰਤੀ ਤੇ ਰੱਖਦੇ, ਦਿਓ ਤੇਗਾਂ ਉੱਤੇ ਨਾਚ ਕਰਵਾ, ਦਿਓ ਤੇਗਾਂ ਉੱਤੇ ਨਾਚ ਕਰਵਾ।
ਜਿਹੜੇ ਪੈਰ ਨਾ ਧਰਤ ਤੇ ਰੱਖਦੇ, ਜਿਹੜੇ ਪੈਰ ਨਾ ਧਰਤ ਤੇ ਰੱਖਦੇ, ਦਿਓ ਤੇਗਾਂ ਉੱਤੇ ਨਾਚ ਕਰਵਾ, ਦਿਓ ਤੇਗਾਂ ਉੱਤੇ ਨਾਚ ਕਰਵਾ।
ਵਿੱਚ ਪੈਰਾਂ ਦੇ ਲਤਾੜੇ ਜਿਹੜੇ ਜ਼ਾਲਮਾਂ, ਵਿੱਚ ਪੈਰਾਂ ਦੇ ਲਤਾੜੇ ਜਿਹੜੇ ਜ਼ਾਲਮਾਂ, ਵਿੱਚ ਪੈਰਾਂ ਦੇ ਲਤਾੜੇ ਜਿਹੜੇ ਜ਼ਾਲਮਾਂ, ਲਈਏ ਚੁੱਕ ਕੇ ਗਲੇ ਨਾਲ ਲਾ, ਲਈਏ ਚੁੱਕ ਕੇ ਗਲੇ ਨਾਲ ਲਾ।
ਜਿਹੜੇ ਪੈਰਾਂ 'ਚ ਲਤਾੜੇ ਹੋਏ ਜ਼ਾਲਮਾ, ਜਿਹੜੇ ਪੈਰਾਂ 'ਚ ਲਤਾੜੇ ਹੋਏ ਜ਼ਾਲਮਾ, ਲਈਏ ਚੁੱਕ ਕੇ ਗਲੇ ਦੇ ਨਾਲ ਲਾ, ਲਈਏ ਚੁੱਕ ਕੇ ਗਲੇ ਦੇ ਨਾਲ ਲਾ।
ਚੰਨ ਬਦਲੀ ਨਾ ਛੁਪੇ ਰਹਿਣੇ ਮੌਜੀਆਂ, ਚੰਨ ਬਦਲੀ ਨਾ ਛੁਪੇ ਰਹਿਣੇ ਮੌਜੀਆਂ, ਸੱਚ ਆਖਦੇ ਦਿਹਾੜਾ ਸ਼ੇਰਗਾ, ਸੱਚ ਆਖਦੇ ਦਿਹਾੜਾ ਸ਼ੇਰਗਾ, ਸੱਚ ਆਖਦੇ ਦਿਹਾੜਾ ਸ਼ੇਰਗਾ।
ਹੋ ਹੋ।
ਇਉਂ ਬਾਬਾ ਨੱਥਾ ਜੀ ਤੇ ਬਾਬਾ ਅਬਦੁੱਲਾ ਜੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪਾਵਨ ਚਰਨਾਂ ਤੇ ਆਪਣਾ ਮਸਤਕ ਰੱਖਦੇ ਨੇ ਤੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਨੇ, ਖੋਲੋ ਸਾਜ। ਢੱਡ ਸਰੰਗੇ ਖੁੱਲ ਗਏ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਦੱਸਦੇ ਨੇ ਭਈ ਤੁਹਾਡੇ ਗਜ਼ ਦੇ ਘੁੰਗਰੂਆਂ ਵਿੱਚੋਂ ਐਸੀ ਛਣਕਾਰ ਨਿਕਲੇ, ਸੂਰਮਿਆਂ ਵਿੱਚ ਲੜ ਮਰਨ ਦਾ ਚਾਅ ਪੈਦਾ ਹੋ ਜਾਏ। ਢੱਡ ਦੀ ਥਾਪ ਇਹ ਦੁਸ਼ਮਣ ਦੇ ਸੀਨੇ ਵਿੱਚ ਹਲਚਲ ਪੈਦਾ ਕਰਦੇ। ਆਪਣੀ ਗੱਲ ਨੂੰ ਰੋਕ ਕੇ, ਕਿਉਂਕਿ ਸਮਾਪਤੀ ਵੱਲ ਨੂੰ ਆ ਰਿਹਾ, ਤੁਸਾਂ ਸਾਰਿਆਂ ਨੇ ਜਥੇ ਦਾ ਮਾਣ ਸਨਮਾਨ ਕੀਤਾ। ਮੈਂ ਅਕਸਰ ਸਮਾਪਤੀ ਕਰਨ ਵੇਲੇ ਫਤਿਹ ਬੁਲਾਉਣ ਤੋਂ ਪਹਿਲਾਂ ਤੁਹਾਡਾ ਜ਼ਿਕਰ ਕਰਦਾ। ਤੁਹਾਡੇ ਮਨ ਵਿੱਚੋਂ ਸਵਾਲ ਪੈਦਾ ਹੁੰਦਾ ਹੋਵੇਗਾ ਵੀ ਫਿਰ ਅੱਜ ਸਨਮਾਨ ਦਾ ਜ਼ਿਕਰ ਪਹਿਲਾਂ ਕਿਉਂ ਕੀਤਾ? ਤੁਸੀਂ ਵੇਖਿਆ ਹੋਵੇਗਾ ਇਧਰਲੇ ਬੰਨੇ ਆਏ ਇਸ ਦਰਬਾਰ ਦੇ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਣ ਵਾਲੇ ਸਾਰੇ ਗ੍ਰੰਥੀਆਂ ਵਿੱਚੋਂ ਉਮਰ ਵਿੱਚ ਸਭ ਤੋਂ ਛੋਟੇ ਨੇ ਭਾਈ ਸਾਹਿਬ ਭਾਈ ਪ੍ਰਦੀਪ ਸਿੰਘ ਜੀ। ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ, ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ ਹੈ। ਵਧਾਈ ਪਰਿਵਾਰ ਨੂੰ, ਭਾਈ ਪ੍ਰਦੀਪ ਸਿੰਘ ਜੀ ਨੂੰ ਬਾਅਦ ਵਿੱਚ ਦੇਵਾਂਗਾ, ਪਹਿਲਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਲੱਖ ਲੱਖ ਸ਼ੁਕਰਾਨਾ ਕਰੀਏ। ਸੱਚੇ ਪਾਤਸ਼ਾਹ ਸੰਤਾਨ ਦੀ ਦਾਤ ਸਭ ਨੂੰ ਬਖਸ਼ਿਸ਼ ਕਰੇ ਤੇ ਭਾਈ ਸਾਹਿਬ ਭਾਈ ਪ੍ਰਦੀਪ ਸਿੰਘ ਜੀ ਨੂੰ, ਉਹਨਾਂ ਦੇ ਘਰੋਂ ਬੱਚੀ ਨੂੰ, ਉਹਨਾਂ ਦੇ ਮਾਪਿਆਂ ਨੂੰ, ਬੱਚੇ ਦੇ ਨਾਨਕਿਆਂ ਨੂੰ ਤੇ ਆਪ ਜਿੰਨੇ ਗੁਰੂ ਕੇ ਪਾਵਨ ਚਰਨਾਂ ਵਿੱਚ ਸਜ ਕੇ ਬੈਠੇ ਹੋ ਵੀਰ ਤੇ ਭੈਣਾਂ, ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ। ਜਿਹੜਾ ਬੱਚਾ, ਜਿਹੜਾ ਲਾਲ ਭਾਈ ਪ੍ਰਦੀਪ ਸਿੰਘ ਉਹਨਾਂ ਦੇ ਘਰ ਵਿੱਚ ਆਇਆ, ਦਾਤਾਰ ਪਾਤਸ਼ਾਹ ਰਹਿਮਤ ਕਰਨ, ਸੱਚੇ ਪਾਤਸ਼ਾਹ ਉਹਨੂੰ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ, ਉੱਚੀ ਸੁੱਚੀ ਤਾਲੀਮ ਬਖਸ਼ਿਸ਼ ਕਰਨ ਤੇ ਆਪਣੇ ਦਰ ਦੀ ਸਿੱਖੀ ਬਖਸ਼ਿਸ਼ ਕਰਨ। ਜ਼ਿਕਰ ਕਰ ਰਿਹਾ ਸਾਂ, ਜਦੋਂ ਖੁੱਲੇ ਸਾਜ ਬਾਬਾ ਨੱਥਾ ਜੀ ਤੇ ਬਾਬਾ ਅਬਦੁੱਲਾ ਜੀ ਦੇ ਨਾਂ, ਫਿਰ ਸਭ ਤੋਂ ਪਹਿਲਾਂ ਕੀਤਾ ਕੀ? ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਿਹਰੇ ਵੱਲ ਤੱਕਿਆ, ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਮਾਲੇ ਵੱਲ ਤੱਕਿਆ, ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਗਾਤਰੇ ਪਹਿਨੀਆਂ ਪੀਰੀ ਤੇ ਮੀਰੀ ਦੀਆਂ ਦੋ ਤੇਗਾਂ ਵੱਲ ਤੱਕਿਆ ਤੇ ਸਭ ਤੋਂ ਪਹਿਲਾਂ ਬਚਨ ਪਤਾ ਕੀ ਨਿਕਲਿਆ? ਹੁਣ ਇੱਕ ਬੰਨੇ ਸਮੇਂ ਦੀ ਹਕੂਮਤ ਬਾਦਸ਼ਾਹ ਜਹਾਂਗੀਰ ਤੇ ਦੂਜੇ ਬੰਨੇ ਬਾਦਸ਼ਾਹਾਂ ਦੇ ਬਾਦਸ਼ਾਹ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ। ਤੇ ਪਹਿਲਾਂ ਬਚਨ ਆਖਦੇ ਨੇ, ਦੋ ਤਲਵਾਰੀਂ ਬੱਧੀਆਂ, ਤਾਰੀਫ ਕਰਦੇ ਨੇ ਸੱਚੇ ਪਾਤਸ਼ਾਹ ਦੀ। ਦੋ ਤਲਵਾਰੀਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟ ਗੜ੍ਹ, ਦਰਵਾਜ਼ਾ ਬਲਖ ਬਖੀਰ ਦੀ।
ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਾਗੀਰ ਦੀ। ਸੱਚੇ ਪਾਤਸ਼ਾਹ ਦੇ ਦਮਾਲੇ ਵੱਲ ਤੱਕ ਕੇ ਕਹਿੰਦੇ, ਪੱਗ ਤੇਰੀ ਕੀ ਜਹਾਂਗੀਰ ਦੀ। ਪਾਤਸ਼ਾਹ, ਕਿਉਂਕਿ ਪੱਗ ਨੂੰ ਸ਼ਾਨ ਮੰਨਦੇ ਆ, ਸੱਚੇ ਪਾਤਸ਼ਾਹ ਤੁਹਾਡੇ ਦਮਾਲੇ, ਤੁਹਾਡੇ ਦਸਤਾਰ ਦੇ ਮੁਕਾਬਲੇ ਉਹਦੀ ਕੀ ਹੈ ਦਸਤਾਰ? ਇਹ ਉਹਨਾਂ ਦਾ ਪਹਿਲਾ ਬਚਨ ਹੈ, ਕਿਉਂਕਿ ਸੱਚੇ ਪਾਤਸ਼ਾਹ ਨੂੰ ਦੀਦਾਰ ਕਰਕੇ ਉਹਨਾਂ ਦੇ ਵਿੱਚ ਅਣਖ ਜਾਗ ਪਈ। ਆਓ, ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਆਂ, ਨੀਅਤ ਕੀਤਾ ਵਕਤ ਆਪਣੀ ਮੰਜ਼ਿਲ ਤੇ ਪਹੁੰਚ ਚੁੱਕਾ ਹੈ। ਸ਼੍ਰੀ ਅਨੰਦ ਸਾਹਿਬ ਦੀਆਂ 6 ਪੌੜੀਆਂ ਦਾ ਕੀਰਤਨ ਕਰਕੇ ਸਮਾਪਤੀ ਕਰੀਏ। ਮੇਰੇ ਕੋਲੋਂ ਬੋਲਦਿਆਂ ਕਿਸੇ ਪ੍ਰਕਾਰ ਦੀ ਕੋਈ ਗਲਤੀ, ਕੋਈ ਭੁੱਲ, ਕੋਈ ਊਣਤਾਈ ਜੇ ਤੁਹਾਨੂੰ ਨਜ਼ਰ ਆਈ ਤੇ ਖਿਮਾ ਕਰ ਦਿਓ। ਤੁਸੀਂ ਸਭਨਾਂ ਨੇ ਜਥੇ ਦਾ ਸਨਮਾਨ ਕੀਤਾ। ਮੈਂ ਤੁਹਾਡੇ ਸਭ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਕੇ ਪਾਵਨ ਚਰਨਾਂ 'ਚ ਅਰਦਾਸ ਬੇਨਤੀ ਕਰਦਾ। ਫਤਿਹ ਪ੍ਰਵਾਨੋ, ਗੱਜ ਕੇ ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ।